ਇੱਧਰ ਆਓ, ਸਬਜ਼ੀ ਵੇਖੋ ਆਣ ਕੇ।
ਕਿਹੜੀ?
ਸਾਰੀਆਂ ਹੀ। ਮੈਂ ਕਹਿਣ ਡਈ ਆ ਦੀਦੀ ਜੀ, ਤੁਸੀਂ ਦੱਸਾਂ ਕੀ ਕਰੋ, ਦੋ ਗੁੱਛੀਆਂ ਧਨੀਆ ਦੀਆਂ, ਦੋ ਗੁੱਛੀਆਂ ਪਾਲਕ ਦੀਆਂ, ਦੋ ਗੁੱਛੀਆਂ ਮੇਥੀ ਦੀਆਂ, ਦੋ ਗੁੱਛੀਆਂ ਮੇਥਿਆਂ ਦੀਆਂ ਖੜੋ ਹੈ।
ਚੱਲ ਠੀਕ ਹੈ, ਮੇਰਾ ਹਫਤਾ ਬੰਨੇ।
ਹਫਤਾ ਬੰਨੇ ਹੈ, ਸਹੀ ਗੱਲ ਆ।
ਹਨਾ।
ਤੇ
ਹੈ ਵਧੀਆ, ਬਹੁਤ ਸੋਹਣਾ ਹੈਗੀਆਂ ਸਬਜ਼ੀਆਂ ਤੁਹਾਡੀਆਂ। ਪਹਿਲਾਂ ਆਪਾਂ ਜਾ ਕੇ ਵੇਖਦੇ ਆ ਜਿਹੜਾ ਤੁਸੀਂ ਬੰਦ ਗੋਭੀ ਦਾ ਖੇਤੀ ਕੀਤੀ ਨਾ।
ਬੰਦ ਗੋਭੀ ਦੀ ਵਾਲੀ ਖੇਤੀ।
ਹਾਂ, ਆਲੂ ਅਜੇ ਮੈਂ ਇੱਕ ਵਾਰ ਵੀ ਨੀ ਪੁੱਟੇ ਇਹਦੇ ਵਿੱਚੋਂ।
ਨਾ ਨਾ, ਉਧਰ ਬੰਬੀ ਵਾਲੇ ਖੇਤ ਪੁੱਟ ਲਿਆਂਦੇ ਦੋ ਬੋਰੇ।
ਦੋ ਬੋਰੇ।
ਦੋ ਬੋਰੇ।
ਇਹ ਵਾਲੇ ਕਿਹੜੇ ਲਾਏ ਆ? ਜਿਹੜੇ ਆ ਪਹਾੜੀ ਆਲੂ ਲਾਲ ਹੁੰਦੇ, ਉਹ ਲਾਏ ਕਿ ਦੂਜੇ?
ਪਤਾ ਨਹੀਂ, ਇਹ ਹਰੇ ਹਰੇ ਜਿਹੇ ਗਿਆ ਜੇ।
ਉਹ ਵੈਸੇ ਉਹ ਲਾਉਣੇ ਚਾਹੀਦੇ ਪਹਾੜੀ ਆਲੂ।
ਮੈਂ ਉਦੋਂ ਦੀ ਇੱਧਰ ਆਈ ਆ ਜਦੋਂ ਦੀ ਨਾ ਇੱਥੇ ਸਬਜ਼ੀ ਲਾਈ ਸੀ।
ਆਬੀ ਫਿਰ ਵੇਖਿਓ।
ਹਾਏ, ਮੇਥੇ ਕਿੰਨੇ ਹੋਏ ਸੀ। ਕਿੱਡੀ ਸੋਹਣੀ ਗੋਭੀ ਲੱਗਣ ਦੀ ਨਾ ਬੰਦ ਗੋਭੀ।
ਏਦਾਂ ਲੱਗਣ ਡਿਆ ਨਾ ਜਿੱਦਾਂ ਨਿੱਕਾ ਜਿਹਾ ਨਿਆਣਾ ਰਜਾਈ ਦੇ ਵਿੱਚੋਂ ਬਾਹਰ ਮੂੰਹ ਕੱਢ ਕੇ ਬੈਠਾ ਨੀ ਹੁੰਦਾ, ਨਿੱਕਾ ਜਿਹਾ ਨਿਆਣਾ ਹਨਾ, ਓਦਾਂ ਲੱਗਣ ਡਿਆ ਨਾ ਦੀਦੀ।
ਜਿਹੜੀ ਮੈਂ ਰਾਤੀ ਭੁਰਜੀ ਇੰਨੇ ਸਵਾਦ ਨਾਲ ਖਾਧੀ, ਉਹ ਮੇਥਿਆਂ ਦੀ ਸੀ ਕਿ ਜਾਂ ਮੇਥੀ ਦੀ?
ਮੇਥੀ ਦੀ।
ਮੇਥੀ ਦੀ।
ਮੇਥੀ ਦੀ ਸੀ।
ਆਹ ਫੁੱਲ ਵੱਢ ਲਿਓ, ਸਲਾਦ ਦੇ ਵਿੱਚ ਖਾਵਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾ ਰਹੇ ਹਾਂ ਬੰਦ ਗੋਭੀ। ਬੰਦ ਗੋਭੀ ਆਈ ਆ ਸੰਦੀਪ ਦੇ ਪਿੰਡੋਂ ਤੇ ਥੋੜੇ ਜਿਹੇ ਪੱਤੇ ਜਿਹੜੇ ਹੁਣ ਇਹਦੇ ਖਰਾਬ ਹੋ ਗਏ ਆ। ਆਪਾਂ ਜਿਹੜੇ ਆ ਸਲਾਦ ਵਿੱਚ ਖਾ ਚੁੱਕੇ ਆ ਤੇ ਇੱਕ ਜਿਹੜਾ ਫੁੱਲ ਆ ਹੁਣ ਇਹਦੀ ਆਪਾਂ ਸਬਜ਼ੀ ਬਣਾਉਂਦੇ ਆ ਬਿਹਾਰੀ ਸਟਾਈਲ ਵਿੱਚ, ਜੋ ਕਿ ਬਹੁਤ ਲਾਜਵਾਬ ਬਣਦੀ ਆ। ਅਦਰਕ ਲੈ ਲਿਆ ਆਪਾਂ ਇੱਕ ਟੁਕੜਾ, ਲਾਲ ਮਿਰਚਾਂ, ਪਿਆਜ਼, ਟਮਾਟਰ ਤੇ ਲਸਣ ਦੇ ਜਿਹੜੇ ਆ ਆਪਾਂ ਕਲੀਆਂ ਜਿਹੜੀਆਂ ਉਹ ਨੇ ਲਈਆਂ। ਇਹਦੇ ਵਿੱਚ ਆਪਾਂ ਇਹਦੇ ਜਿਹੜੇ ਪੱਤੇ ਆ ਲਸਣ ਦੇ,
ਜਿਸ ਨੂੰ ਪੰਜਾਬੀ ਵਿੱਚ ਕਹਿੰਦੇ ਭੂਕਾਂ।
ਭੂਕਾਂ, ਹਾਂ ਭੂਕਾਂ, ਇਹਨਾਂ ਨੂੰ ਆਪਾਂ ਕੱਟ ਕੇ ਤੇ ਥੋੜ੍ਹਾ ਥੋੜ੍ਹਾ ਲੰਬੇ ਲੰਬੇ ਇਹਦੇ ਪੀਸ ਕਰਾਂਗੇ ਤੇ ਕੁਝ ਆਪਾਂ ਚੱਟੂ ਉਂਗਲੀ ਵਿੱਚ ਇਹਦਾ ਮਸਾਲਾ ਬਣਾ ਕੇ ਤੇ ਫਿਰ ਆਪਾਂ ਗੋਭੀ ਜਿਹੜੀ ਇਹ ਬਣਾਉਂਦੇ ਆ ਤੇ ਜਿਹੜੇ ਆਲੂ ਆ ਆਪਾਂ ਉਹਨਾਂ ਨੂੰ ਬੋਇਲ ਕਰਦੇ ਆ।
ਬੋਇਲ ਕਰਨਾ ਜਾਂ ਕੀਤਾ?
ਕਰਨਾ ਵੀ ਆ, ਥੋੜ੍ਹੇ ਹਾਫ ਕੀਤੇ ਆ।
ਠੀਕ ਆ, ਠੀਕ।
ਹਾਫ ਮੈਂ ਪਹਿਲਾਂ ਕਰ ਲਏ ਕਿਉਂਕਿ ਇਹਦੇ ਵਿੱਚ ਆਲੂ ਜਿਹੜੇ ਨਾ ਬਹੁਤ ਛੋਟੇ ਛੋਟੇ ਜਿਹੇ ਚਾਹੀਦੇ ਆ, ਜਿਹੜੇ ਗੋਭੀ ਦੇ ਨਾਲ ਹੀ ਬੋਇਲ ਹੋ ਜਾਣ।
ਹੂੰ।
ਇਹ ਥੋੜ੍ਹੇ ਵੱਡੇ ਸੀਗੇ ਤੇ ਮੈਂ ਥੋੜ੍ਹੇ ਹਾਫ ਇਹਨਾਂ ਨੂੰ ਪਹਿਲਾਂ ਕਰ ਲਿਆ ਆ।
ਠੀਕ ਆ। ਚਲੋ।
ਠੀਕ ਆ, ਕਰੀਏ ਸਮਾਨ ਆਪਾਂ ਰੈਡੀ।
ਚਲੋ ਜਲਦੀ ਬਣਾਓ, ਮੇਰੇ ਤੇ ਮੂੰਹ 'ਚ ਪਾਣੀ ਆ ਜਾਂਦਾ ਹਰ ਹਰ ਵਾਰ ਵਾਂਗੂ।
ਤਾਈ ਜੀ, ਭਲਾ ਇਹਨੂੰ ਕੀ ਆਂਦੇ ਆ?
ਸਰੋਂ, ਕਾਲੀ ਸਰੋਂ।
ਕਾਲੀ ਸਰੋਂ, ਕਾਲੀ ਸਰੋਂ।
ਕਾਲੀ ਸਰੋਂ ਤੇ ਪੀਲੀ ਸਰੋਂ ਵੀ ਹੁੰਦੀ ਨਾ।
ਹਾਂਜੀ।
ਜਦੋਂ ਹੁਣ ਇਹ ਤੜਕਾਈ ਗਈ, ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਬਾਕੀ ਦੇ ਕੱਟੇ ਹੋਏ ਜਿਹੜੇ ਪਿਆਜ਼ ਤੇ
ਇੰਗਰੀਡੀਅੰਟਸ।
ਲੱਗੀ ਨਾ।
ਹਾਂਜੀ।
ਚਟਕਣ ਲੱਗ ਗਈ ਨਾ ਸਰੋਂ।
ਹਾਂਜੀ।
ਹੁਣ ਆਪਾਂ ਇਹਦੇ ਵਿੱਚ ਅਦਰਕ ਜਿਹੜਾ ਲੰਬਾ ਲੰਬਾ ਕੱਟਿਆ ਉਹ ਪਾ ਦਿੰਦੇ ਹਾਂ, ਪਿਆਜ਼, ਮੇਥੀ।
ਮਟੀਰੀਅਲ ਸਾਰਾ ਆਪਾਂ ਚੱਟੂ ਮੁੰਗਲੀ ਵਿੱਚ ਕੁੱਟ ਲਿਆ ਸੀਗਾ ਅਤੇ ਗਰਮ ਮਸਾਲੇ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਆਪਾਂ ਨਾਲ ਹੀ ਕੁੱਟ ਲਿਆ ਸੀ ਧਨੀਆ ਅਤੇ ਨਾਲ ਹੀ ਜੀਰਾ ਅਤੇ ਕਾਲੀ ਮਿਰਚ। ਸਾਬਤ ਕੱਚੀ ਹਲਦੀ ਛਿੱਲ ਕੇ ਉਹ ਵੀ ਆਪਾਂ ਕੁੱਟ ਕੇ ਵਿੱਚ ਨਾਲ ਹੀ ਤਿਆਰ ਕਰ ਲਈ ਆ। ਬਾਕੀ ਸਵਾਦ ਅਨੁਸਾਰ ਲੂਣ ਪਾ ਦਿੱਤਾ। ਬੋਇਲ ਕੀਤੇ ਹੋਏ ਆਲੂ ਜਿਹੜੇ ਆਪਾਂ ਕ੍ਰਸ਼ ਕਰਕੇ ਪਾ ਦਿੰਦੇ ਹਾਂ ਵਿੱਚ। ਤਾਂ ਸਬਜ਼ੀ ਲਗਭਗ ਬਣ ਹੀ ਚੁੱਕੀ ਹੈ, ਕਿਉਂਕਿ ਆਪਾਂ ਸਾਰਾ ਕੁਝ ਬੋਇਲ ਕੀਤਾ ਸੀਗਾ। ਫਸਟ ਟਾਈਮ ਆਪਾਂ ਐਵੇਂ ਦੀ ਗੋਭੀ ਬਣਾ ਕੇ ਵੇਖੀ ਆ। ਗੋਭੀ ਨੂੰ ਉਬਾਲ ਕੇ ਅਤੇ ਫਿਰ ਆਪਾਂ ਇਹਨੂੰ ਲਾਇਆ ਤੜਕਾ, ਕਿਉਂਕਿ ਮੈਂ ਇਹ ਵੀਡੀਓ ਵੇਖੀ ਸੀਗੀ ਅਤੇ ਮੈਨੂੰ ਬਹੁਤ ਹੀ ਵਧੀਆ ਲੱਗੀ ਸੀ ਬਿਹਾਰੀ ਸਟਾਈਲ ਵਿੱਚ। ਨਾਲ ਹੀ ਆਪਾਂ ਚਾਵਲ ਬਣਾਏ ਆ, ਤਾਂ ਮੈਂ ਵੀ ਫਸਟ ਟਾਈਮ ਟਰਾਈ ਕੀਤਾ ਅਤੇ ਬਾਕੀ ਤੁਸੀਂ ਵੀ ਟਰਾਈ ਕਰਕੇ ਵੇਖ ਸਕਦੇ ਹੋ ਕਿ ਕਿਵੇਂ ਦਾ ਸਵਾਦ ਆ। ਹਰਿਆ ਧਨੀਆ ਪਾ ਕੇ ਗਾਰਨਿਸ਼ ਕਰ ਲਈ ਅਤੇ ਹੁਣ ਆਪਾਂ ਸਰਵਿੰਗ ਪਲੇਟ ਵਿੱਚ ਕੱਢਦੇ ਹਾਂ ਸਬਜ਼ੀ। ਸਬਜ਼ੀ ਆ ਲਾਜਵਾਬ ਵੇਖਣ ਨੂੰ ਤੇ ਲੱਗਦੀ ਆ ਬਹੁਤ ਵਧੀਆ। ਗਰਮ ਗਰਮ ਨਾਲ ਪਾਵਾਂਗੇ ਦੇਸੀ ਘਿਓ, ਤਾਂ ਟੇਸਟ ਕਰਦੇ ਆ ਕਿ ਕਿਵੇਂ ਦੀ ਬਣੀ ਆ। ਸਬਜ਼ੀ 'ਤੇ ਲੱਗੀ ਕਾਫੀ ਮਿਹਨਤ ਅਤੇ ਸਬਜ਼ੀ ਸਵਾਦ ਹੀ ਹੋਣੀ ਆ। ਬਾਕੀ ਜਦੋਂ ਵੀ ਆਪਾਂ ਫਿੱਕੇ ਚੌਲਾਂ ਦੇ ਨਾਲ ਐਵੇਂ ਦੀ ਸਬਜ਼ੀ ਬਣਾਉਣੀ ਆ ਤਾਂ ਖਾਸ ਕਰਕੇ ਮਿਰਚਾਂ 'ਤੇ ਜਿਹੜਾ ਨਮਕ ਆ ਇਹ ਬਰਾਬਰ ਦਾ ਹੋਵੇ ਤਾਂ ਟੇਸਟ ਵੈਸੇ ਬਣ ਜਾਂਦਾ ਆ। ਤਾਂ ਵੀਡੀਓ ਵੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।